SEBI ਨੇ P A C L limited ਨੂੰ ਵੱਡਾ ਝਟਕਾ ਦਿੰਦਿਆਂ ਹੁਕਮ ਦਿੱਤਾ ਹੈ ਕਿ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਨਿਵੇਸ਼ਕਾਂ ਦੇ ਪੰਜਾਹ ਹਜ਼ਾਰ Crore ਰੁਪਏ ਵਾਪਸ ਮੋੜੇ ਜਾਣ। SEBI ਨੇ ਕੰਪਨੀ ਨੂੰ ਇਹ ਵੀ ਹੁਕਮ ਦਿੱਤਾ ਹੈ ਕਿ ਸਾਰੀਆਂ ਗੈਰ ਕਾਨੂੰਨੀ ਨਿਵੇਸ਼ਕ ਸਕੀਮਾਂ ਤੁਰੰਤ ਬੰਦ ਕਰ ਦਿੱਤੀਆਂ ਜਾਣ। SEBI ਮੁਤਾਬਕ ਕੰਪਨੀ ਤੇ ਇਸ ਦੇ ਨੌ ਪ੍ਰਮੋਟਰਾਂ ਅਤੇ ਡਾਇਰੈਕਟਰਾਂ ਖਿਲਾਫ ਧੋਖਾਧੜੀ ਤੇ ਗੈਰ ਕਾਨੂੰਨੀ ਵਪਾਰਕ ਗਤੀਵਿਧੀਆਂ ਸੰਬੰਧੀ ਮੁੱਢਲੀ ਕਾਰਵਾਈ ਕੀਤੀ ਜਾ ਰਹੀ ਹੈ। SEBI ਮੁਤਾਬਕ ਕੰਪਨੀ ਨੇ SEBI ਦੇ ਨਿਯਮਾਂ ਦੀ ਉਲੰਘਣਾ ਕੀਤੀ ਹੈ ਤੇ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ। SEBI ਨੇ ਕਿਹਾ ਕਿ ਕੰਪਨੀ ਨੇ ਖੁਦ ਮੰਨਿਆ ਹੈ ਕਿ ਇੱਕ ਅਪ੍ਰੈਲ ਦੋ ਹਜ਼ਾਰ ਬਾਰਾਂ ਤੋਂ ਪੱਚੀ ਫਰਵਰੀ ਦੋ ਹਜ਼ਾਰ ਤੇਰਾਂ ਤੱਕ ਉਣੰਜਾ ਹਜ਼ਾਰ ਇੱਕ ਸੌ Crore ਰੁਪਏ ਇਕੱਠੇ ਕੀਤੇ ਸਨ। ਨਿਰਮਲ ਸਿੰਘ ਭੰਗੂ ਸਣੇ P A C L ਦੇ ਚੋਟੀ ਦੇ ਅਧਿਕਾਰੀਆਂ ਤੋਂ C B I ਪੁੱਛਗਿੱਛ ਕਰ ਰਹੀ ਹੈ। P A C L group ਦੇ ਐਮ ਡੀ ਨਿਰਮਲ ਸਿੰਘ ਭੰਗੂ ਬਾਰੇ ਉਹਨਾਂ ਦੇ ਇਲਾਕੇ ਦੇ ਸਮਾਜ ਸੇਵੀ ਨੇ ਦੱਸਿਆ ਕਿ ਨਿਰਮਲ ਸਿੰਘ ਭੰਗੂ ਪਹਿਲਾਂ ਦੁੱਧ ਵੇਚਣ ਦਾ ਕੰਮ ਕਰਦੇ ਸਨ ਅਤੇ ਫਿਰ ਉਹਨਾਂ ਪਰਲ ਗਰੁੱਪ 'ਚ ਸ਼ਾਮਲ ਹੋ ਕੇ ਹਜ਼ਾਰਾਂ Crore ਦੀ ਕੰਪਨੀ ਬਣਾਈ।
ਇਹ ਭੰਗੂ ਸਾਹਿਬ ਅ, ਤਿੰਨ ਭਰਾ ਨੇ ਜੀ, ਗੁਰਦਿਆਲ ਸਿੰਘ ਦੇ ਲੜਕੇ ਨੇ ਤੇ ਇਹਨਾਂ ਦਾ ਪਿੰਡ ਇਹ ਅਟਾਰੀ ਆ, ਅਸੀਂ ਜਿੱਥੇ ਖੜੇ ਆ। ਤੇ ਇਹ ਸਭ ਤੋਂ ਪਹਿਲਾਂ ਤਿੰਨੇ ਭਰਾ ਦੁੱਧ ਦਾ ਕਾਰੋਬਾਰ ਕਰਦੇ ਸੀ। ਇਹਨਾਂ ਦੀ ਹਾਲਤ ਬੜੀ ਪੂਅਰ ਸੀਗੀ, ਜਿਹਦੇ 'ਚ ਇੰਨਾ ਕੋਈ ਖਾਸ ਕਮਾਈ ਨਹੀਂ ਸੀਗੀ। ਤੇ ਥੋੜੇ ਸਮੇਂ ਬਾਅਦ ਫਿਰ ਇਹਨਾਂ ਨੇ ਜਨਪ੍ਰਿਆ ਤੇ ਪੀਅਰਲੈਸ ਵਗੈਰਾ ਕੰਪਨੀਆਂ ਜੁਆਇਨ ਕੀਤੀਆਂ ਤੇ ਫਿਰ ਉਹ ਤੋਂ ਬਾਅਦ ਇਹ ਚੰ- ਚੰਡੀਗੜ੍ਹ ਸ਼ਿਫਟ ਹੋ ਗਏ। ਚੰਡੀਗੜ੍ਹ ਤੋਂ ਬਾਅਦ ਫਿਰ ਇਹਨਾਂ ਨੇ ਆਪਣੀ ਕੰਪਨੀ ਪਰਲ ਬਣਾਈ ਤੇ ਪਰਲ ਦੇ ਵਿੱਚੋਂ ਫਿਰ ਥੋੜਾ ਇਹਨਾਂ ਦਾ ਚੜ੍ਹਾਅ ਆਉਣਾ ਸ਼ੁਰੂ ਹੋ ਗਿਆ, ਜਿੱਥੋਂ ਇਹਨਾਂ ਨੇ ਅੱਜ ਇਹ ਸਮਝ ਲਓ ਵੀ ਚਾਲੀ ਪੰਤਾਲੀ ਪੰਜਾਹ ਹਜ਼ਾਰ Crore ਦੇ ਮਾਲਕ ਨੇ।
ਇੱਥੇ ਲੋਕ ਇਨਵੈਸਟ ਕਰਦੇ ਨੇ? ਇਹਨਾਂ ਦੀ ਜਿਹੜੀ P A C L company ਆ, ਪੂਰੀ ਅ, ਦੇਸ਼ ਦੁਨੀਆ ਦੇ ਅੰਦਰ ਇਨਵੈਸਟਮੈਂਟ ਕਰ ਰਹੇ ਨੇ ਲੋਕ, ਇੱਥੋਂ ਦੇ ਲੋਕ ਕਰਦੇ ਨੇ?
ਨਹੀਂ, ਬੇ- ਸ਼ਾਇਦ ਮੇਰੇ ਖਿਆਲ ਇਸ ਇਲਾਕੇ 'ਚ ਤਾਂ ਕੋਈ ਇਹਨੂੰ ਇੰਨਾ ਅ, ਤਰਜੀਹ ਨਹੀਂ ਦੇ ਰਹੇ, ਕਿਉਂਕਿ ਲੋਕਾਂ ਨੂੰ ਇੰਨਾ ਪਤਾ ਹੀ ਨਹੀਂ ਵੀ ਇਹ ਕੰਪਨੀ ਕਿਆ ਕੰਮ ਕਰਦੀ ਹੈ, ਕਿਆ ਨਹੀਂ ਕਰਦੀ।
ਲੋਕਾਂ 'ਚ ਵਿਸ਼ਵਾਸ ਕਿੰਨਾ ਕੁ ਹੈ, ਜਿਹੜੇ ਇੱਥੋਂ ਇਲਾਕੇ ਦੇ ਲੋਕ ਨੇ, ਇਹਨਾਂ ਦੇ ਪਰਿਵਾਰ ਨਾਲ ਜੁੜੇ ਹੋਏ ਨੇ?
ਅ, ਤਕਰੀਬਨ ਇਹਨਾਂ ਦੇ ਇੱਕ ਭਰਾ ਰਹਿੰਦੇ ਨੇ ਨਛੱਤਰ ਸਿੰਘ, ਉਹ ਪਿੰਡ ਇੱਥੇ ਅਟਾਰੀ ਰਹਿੰਦੇ ਨੇ ਤੇ ਉਹਨਾਂ ਨੂੰ ਤਾਂ ਲੋਕ ਕਾਫੀ ਜਾਣਦੇ ਨੇ। ਇਹ ਨਿਰਮਲ ਸਿੰਘ ਭੰਗੂ ਪਿੰਡ ਬਹੁਤ ਘੱਟ ਆਉਂਦੇ ਨੇ, ਇਸ ਕਰਕੇ ਲੋਕਾਂ 'ਚ ਅ, ਇੰਨਾ ਕੋਈ ਜ਼ਿਆਦਾ ਕਰੇਜ਼ ਨਹੀਂ ਹੈ।